ਇਸੇ ਹੀ ਚਮਕੌਰ ਦੀ ਗੜ੍ਹੀ ਦੇ ਅੰਦਰ ਭਾਈ ਮਨੀ ਸਿੰਘ ਦੇ ਚਾਰ ਪੁੱਤਰ ਨੇ, ਦੋ ਭਰਾ ਨੇ ਜਿਨ੍ਹਾਂ ਨੇ ਸ਼ਹਾਦਤਾਂ ਦੇ ਜਾਮ ਪੀਣੇ ਨੇ। ਦੋ ਪੁੱਤਰ ਬਾਬਾ ਉਦੇ ਸਿੰਘ ਤੇ ਭਾਈ ਬਚਿੱਤਰ ਸਿੰਘ, ਉਹ ਪਹਿਲਾਂ ਹੀ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ। ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ, ਮੋਹਕਮ ਸਿੰਘ ਤੇ ਸਾਹਿਬ ਸਿੰਘ, ਉਹ ਤਿੰਨ ਪਿਆਰੇ ਇੱਥੇ ਸ਼ਹਾਦਤਾਂ ਦੇ ਜਾਮ ਪੀਂਦੇ ਨੇ। ਤੇ ਭਾਈ ਹਿੰਮਤ ਸਿੰਘ ਦੇ ਪਿਤਾ ਗੁਲਜ਼ਾਰ ਸਿੰਘ, ਦੋ ਪੁੱਤਰ ਹਰਦਿੱਤ ਸਿੰਘ ਤੇ ਗੁਰਦਿੱਤ ਸਿੰਘ, ਉਹ ਚਮਕੌਰ ਦੀ ਜੰਗ ਦੇ ਅੰਦਰ ਸ਼ਹਾਦਤਾਂ ਦਾ ਜਾਮ ਪੀਂਦੇ ਨੇ। ਤਿੰਨ ਪੀੜ੍ਹੀਆਂ ਗੁਰੂ ਤੋਂ ਕੁਰਬਾਨ ਹੁੰਦੀਆਂ ਨੇ। ਧੰਨ ਸਨ ਉਹ ਸਿੱਖ ਵੱਡੇ ਭਾਗਾਂ ਵਾਲੇ, ਜਿਨ੍ਹਾਂ ਨੇ ਆਪਣਾ ਆਪਾ ਗੁਰੂ ਤੋਂ ਕੁਰਬਾਨ ਕੀਤਾ ਹੋਇਆ ਸੀ, ਜਿਹੜੇ ਮਨ ਕਰਕੇ ਮੰਨਦੇ ਸਨ ਕਿ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਅੱਜ ਪਹਿਲੇ ਜਥੇ ਦੀ ਸ਼ਹਾਦਤ ਤੋਂ ਬਾਅਦ ਸਾਹਿਬਜ਼ਾਦਾ ਅਜੀਤ ਸਿੰਘ ਅੱਗੇ ਆਏ, ਬੇਨਤੀ ਕੀਤੀ, ਪਿਤਾ ਜੀ ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦਾ। ਪਾਤਸ਼ਾਹ ਨੇ ਘੁੱਟ ਕੇ ਗਲਵੱਕੜੀ ਵਿੱਚ ਲਿਆ, ਕਹਿਣ ਲੱਗੇ, ਪੁੱਤ ਜਾਣਾ ਤੇ ਜ਼ਰੂਰ ਸੀ, ਪਰ ਅਸੀਂ ਕਹਿੰਦੇ ਸੰਸਾਰ ਨੇ ਕਹਿਣਾ ਸੀ ਪੁੱਤ ਪਿਤਾ ਦਾ ਹੁਕਮ ਮੰਨ ਕੇ ਗਿਆ, ਪਰ ਪੁੱਤ ਤੂੰ ਆਪ ਅੱਗੇ ਚੱਲ ਕੇ ਆਇਆ ਏ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦਵਾਰ, ਮਤ ਹਰ ਪੂਛੇ ਕੌਣ ਹੈ ਪਰਾ ਹਮਾਰੇ ਬਾਰ। ਅੱਜ ਪਾਤਸ਼ਾਹ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਵੀ ਜੰਗ ਦੇ ਮੈਦਾਨ ਵਿੱਚ ਤੋਰਿਆ। ਸੰਸਾਰ ਦੇ ਲੋਕ ਦੋ ਕੰਮ ਕਰਦੇ ਨੇ, ਔਲਾਦ ਨੂੰ ਬਚਾਉਂਦੇ ਨੇ ਤੇ ਔਲਾਦ ਲਈ ਬਚਾਉਂਦੇ ਨੇ। ਆਪਾਂ ਸਾਰੇ ਹੀ ਕੁਝ ਕਰਦੇ ਹਾਂ, ਧੀਆਂ ਪੁੱਤਰਾਂ ਨੂੰ ਬੰਦਾ ਪਾਲਦਾ ਹੈ ਤੇ ਸੋਚਦਾ ਹੈ ਮਰਨ ਤੋਂ ਪਹਿਲਾਂ ਕੁਝ ਨਾ ਕੁਝ ਉਹਨਾਂ ਵਾਸਤੇ ਜੋੜ ਜਾਵਾਂ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੀ ਖਾਤਰ ਨਾ ਆਪਣੀ ਔਲਾਦ ਨੂੰ ਬਚਾਇਆ ਤੇ ਨਾ ਹੀ ਔਲਾਦ ਲਈ ਕੁਝ ਬਚਾਇਆ। ਜੋ ਕੁਝ ਸੀ ਉਹ ਸਾਰਾ ਹੀ ਪੰਥ ਤੋਂ ਕੁਰਬਾਨ ਕਰ ਦਿੱਤਾ। ਅੱਜ ਜਿਵੇਂ ਹੀ ਸਾਹਿਬਜ਼ਾਦਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਪਹੁੰਚੇ ਨੇ ਤੇ ਵਜ਼ੀਰ ਖਾਨ ਵੀ ਬੜਾ ਹੈਰਾਨ ਹੋਇਆ ਕਿ ਹਰੇਕ ਸੈਨਾਪਤੀ ਚਾਹੁੰਦਾ ਹੈ ਮੇਰਾ ਪਰਿਵਾਰ ਬਚ ਜਾਵੇ, ਤੇ ਚਮਕੌਰ ਦੀ ਜੰਗ ਉਹ ਜੰਗ ਹੈ ਜਿਹਦੇ ਵਿੱਚ ਪਤਾ ਹੈ ਜਿਉਂਦੇ ਜੀ ਵਾਪਸ ਨਹੀਂ ਮੁੜਿਆ ਜਾਣਾ। ਇਸ ਜੰਗ ਵਿੱਚ ਆਉਣ ਦਾ ਅਰਥ ਸ਼ਹਾਦਤ ਦਾ ਜਾਮ ਪੀਣਾ ਹੈ। ਪਰ ਸਾਹਿਬਜ਼ਾਦਾ ਅਜੀਤ ਸਿੰਘ ਦੀ ਤਲਵਾਰ ਨੇ ਉਹ ਆਹੂ ਲਾਹੇ ਕਿ ਇੱਕ ਵਾਰ ਵਜ਼ੀਰ ਖਾਨ ਵੀ ਹੈਰਾਨ ਰਹਿ ਗਿਆ।
ਪਰ ਇੱਕ ਪਾਸੇ 7 ਸਿੱਖ ਨੇ, ਦੂਸਰੇ ਪਾਸੇ ਲੱਖਾਂ ਦੀ ਗਿਣਤੀ। ਬਹੁਤ ਸਾਰੇ ਤੀਰ ਸਾਹਿਬਜ਼ਾਦਾ ਅਜੀਤ ਸਿੰਘ ਦੇ ਸੀਨੇ ਵਿੱਚ ਵੱਜਦੇ ਨੇ, ਤਲਵਾਰਾਂ ਦੇ ਬਰਛੀਆਂ ਦੇ ਫੱਟ ਵੱਜਦੇ ਨੇ ਤੇ ਆਖਰ ਸਰੀਰ ਘੋੜੇ ਤੋਂ ਧਰਤੀ ਤੇ ਡਿੱਗਦਾ ਏ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਪਾਤਸ਼ਾਹ ਸਾਹਿਬਜ਼ਾਦਾ ਅਜੀਤ ਸਿੰਘ ਦੀ ਸ਼ਹਾਦਤ ਤੇ ਚਮਕੌਰ ਦੀ ਗੜ੍ਹੀ ਵਿੱਚੋਂ ਖੜ ਕੇ ਜੈਕਾਰਾ ਲਾਉਂਦੇ ਨੇ ਤੇ ਪੁੱਤ ਦੀ ਸ਼ਹਾਦਤ ਨੂੰ ਵੀ ਪ੍ਰਵਾਨ ਕਰਦੇ ਨੇ। ਫਿਰ ਸਿੱਖਾਂ ਦਾ ਜਥਾ ਤੋਰਦੇ ਨੇ, ਉਹ ਸਿੱਖ ਜੰਗ ਦੇ ਮੈਦਾਨ ਅੰਦਰ ਜੂਝ ਕੇ ਸ਼ਹਾਦਤਾਂ ਦਾ ਜਾਮ ਪੀ ਜਾਂਦੇ ਨੇ। ਇਸੇ ਤਰ੍ਹਾਂ ਸੂਰਜ ਢਲਿਆ, ਸ਼ਾਮ ਦਾ ਸਮਾਂ ਹੋਣ ਲੱਗਾ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਅੱਗੇ ਆਏ, ਬੇਨਤੀ ਕੀਤੀ, ਪਿਤਾ ਜੀ, ਜਿਸ ਭਰਾ ਕੋਲੋਂ ਮੈਂ ਤੁਰਨਾ ਸਿੱਖਿਆ, ਜਿਸ ਭਰਾ ਕੋਲੋਂ ਮੈਂ ਬੋਲਣਾ ਸਿੱਖਿਆ, ਅੱਜ ਉਸੇ ਭਰਾ ਕੋਲੋਂ ਮੈਂ ਮਰਨਾ ਵੀ ਸਿੱਖਣਾ ਚਾਹੁੰਦਾ। ਕਿਰਪਾ ਕਰੋ ਮੈਨੂੰ ਵੀ ਭਰਾ ਦੇ ਨਾਲ ਜੰਗ ਦੇ ਮੈਦਾਨ ਵਿੱਚ ਤੋਰ ਦਿਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਸਤਿਗੁਰ ਆਪ ਆਪਣੇ ਹੱਥੀਂ ਆਪਣੇ ਦੂਸਰੇ ਪੁੱਤਰ ਨੂੰ ਵੀ ਜੰਗ ਦੇ ਮੈਦਾਨ ਵਿੱਚ ਤੋਰਦੇ ਨੇ। ਇੱਕ ਅਦੀਬ ਦੇ ਬੋਲ ਨੇ, ਉਹ ਲਿਖਦਾ ਏ, ਦਸ਼ਰਥ ਡਿੱਗ ਮਹੱਲ ਤੋਂ ਮੋਇਆ, ਅੱਖਾਂ ਓਹਲਿਓ ਸੰਤਾਨ ਦੂਰ ਹੋਈ, ਤਾਨ ਸੈਣ ਸੁਣਿਆ ਜਦੋਂ ਪੁੱਤ ਮੋਇਆ, ਰਾਗ ਬੋਲਣੋਂ ਬੰਦ ਜ਼ੁਬਾਨ ਹੋਈ, ਮੋਰ ਧੁਜ ਦੇ ਅੱਥਰੂ ਕਿਰਨ ਲੱਗੇ, ਬੋਟੀ ਜਿਸਮ ਦੀ ਜਦੋਂ ਵਰਾਨ ਹੋਈ, ਮੌਤ ਸੁਣੀ ਅਰਜਨ ਨੇ ਅਭਿਮਨਿਊ ਦੀ, ਢਿੱਲੀ ਅਰਜਨ ਦੇ ਹੱਥਾਂ ਚੋਂ ਕਮਾਨ ਹੋਈ, ਧੰਨ ਧੰਨ ਕਲਗੀ ਵਾਲਿਆ, ਹੱਸ ਹੱਸ ਕੇ ਪਰਿਵਾਰ ਵਾਰਿਓ ਈ, ਇੱਕ ਵਾਰੀ ਨਾ ਹੌਸਲਾ ਹਾਰਿਓ ਈ। ਰਾਮਚੰਦਰ ਦੇ ਪਿਤਾ ਨੇ ਦਸ਼ਰਥ ਜਦੋਂ ਪੁੱਤ ਨੂੰ 14 ਸਾਲਾਂ ਦਾ ਬਨਵਾਸ ਦਿੱਤਾ ਤੇ ਜਦੋਂ ਰਾਮਚੰਦਰ ਘਰੋਂ ਤੁਰੇ ਨੇ, ਇਹ ਮਹੱਲਾਂ ਤੇ ਚੜ੍ਹ ਕੇ ਦੇਖਦਾ ਰਿਹਾ। ਅਜੇ ਪਤਾ ਹੈ ਪੁੱਤ ਨੇ 14 ਸਾਲਾਂ ਬਾਅਦ ਵਾਪਸ ਆ ਜਾਣਾ। ਜਿੱਥੋਂ ਤੱਕ ਦੇਖਦੇ ਰਹੇ, ਦੇਖਦਾ ਰਿਹਾ, ਅੱਖਾਂ ਤੋਂ ਓਹਲੇ ਹੋਏ, ਮਹੱਲਾਂ ਤੋਂ ਛਾਲ ਮਾਰੀ ਤੇ ਆਤਮ ਹੱਤਿਆ ਕਰ ਲਈ। ਪੁੱਤ ਦਾ ਵਿਛੋੜਾ ਨਾ ਸਹਿਆ ਗਿਆ। ਤਾਨਸੈਨ ਬੜਾ ਪ੍ਰਸਿੱਧ ਗਵੱਈਆ, ਪਰ ਜਦੋਂ ਪੁੱਤਰ ਦੀ ਮੌਤ ਦੀ ਖਬਰ ਆਈ, ਜ਼ੁਬਾਨ ਨੇ ਬੋਲਣਾ ਹੀ ਬੰਦ ਕਰਤਾ। ਮੋਰ ਧੁਜ ਬਹੁਤ ਵੱਡਾ ਸੈਨਾਪਤੀ ਹੋਇਆ, ਪਰ ਜਦੋਂ ਪੁੱਤ ਦੀ ਮੌਤ ਦੀ ਖਬਰ ਆਉਂਦੀ ਹੈ, ਇਹ ਵੀ ਅੰਦਰੋਂ ਟੁੱਟ ਜਾਂਦਾ ਹੈ। ਮਹਾਭਾਰਤ ਦੇ ਅੰਦਰ ਅਰਜਨ ਨੂੰ ਪਤਾ ਲੱਗਦਾ ਹੈ ਮੇਰਾ ਪੁੱਤ ਅਭਿਮਨਿਊ ਮਾਰਿਆ ਗਿਆ, ਇਹ ਵੀ ਆਪਣਾ ਤੀਰ ਕਮਾਨ ਸੁੱਟ ਦਿੰਦਾ ਹੈ। ਪਰ ਧੰਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹੜੇ ਆਪਣੇ ਹੱਥੀਂ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਅੰਦਰ ਤੋਰਦੇ ਨੇ। ਸਾਹਿਬਜ਼ਾਦਾ ਜੁਝਾਰ ਸਿੰਘ ਜੰਗ ਦੇ ਮੈਦਾਨ ਅੰਦਰ ਗਏ ਤੇ ਫਿਰ ਆਪਣੀ ਤਲਵਾਰ ਦੇ ਨਾਲ ਖੂਬ ਜ਼ੋਰ ਦਿਖਾਏ। ਸਤਿਗੁਰੂ ਕਹਿਣ ਲੱਗੇ, ਸ਼ਾਬਾਸ਼ ਪੁੱਤ, ਤੁਸੀਂ ਬਹਾਦਰਾਂ ਦੀ ਤਰ੍ਹਾਂ ਲੜੇ ਹੋ ਤੇ ਲੜਦੇ ਵੀ ਕਿਉਂ ਨਾ, ਆਖਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਸੀ। ਸਾਹਿਬਜ਼ਾਦਾ ਜੁਝਾਰ ਸਿੰਘ ਵੀ ਸ਼ਹਾਦਤ ਦਾ ਜਾਮ ਪੀਂਦੇ ਨੇ, ਨਾਲ ਹੀ ਸ਼ਾਮ ਦਾ ਸੂਰਜ ਡੁੱਬਦਾ ਹੈ ਤੇ ਜੰਗ ਨੂੰ ਰੋਕ ਦਿੱਤਾ ਜਾਂਦਾ ਹੈ। ਰਾਤ ਸਿੱਖ ਫੈਸਲਾ ਕਰਦੇ ਨੇ, ਪਾਤਸ਼ਾਹ ਕਿਰਪਾ ਕਰੋ, ਆਪ ਜੀ ਚਮਕੌਰ ਦੀ ਗੜੀ ਨੂੰ ਛੱਡ ਕੇ ਤੇ ਅੱਗੇ ਚਲੇ ਜਾਓ। ਤਿੰਨ ਸਿੱਖ ਪਾਤਸ਼ਾਹ ਦੇ ਨਾਲ ਤੁਰਦੇ ਨੇ, ਭਾਈ ਦਇਆ ਸਿੰਘ, ਮਾਨ ਸਿੰਘ ਤੇ ਧਰਮ ਸਿੰਘ। ਜਿਵੇਂ ਹੀ ਪਾਤਸ਼ਾਹ ਗੜੀ ਚੋਂ ਨਿਕਲਣ ਲੱਗਦੇ ਨੇ, ਆਪਣਾ ਜੋੜਾ ਉਤਾਰ ਦਿੱਤਾ ਕਿ ਜੰਗ ਦੇ ਮੈਦਾਨ ਵਿੱਚ ਸਿੱਖਾਂ ਦੇ ਸਰੀਰ ਪਏ ਹੋਏ ਨੇ, ਕਿਤੇ ਉਹਨਾਂ ਦੇ ਕੇਸਾਂ ਨੂੰ ਸਾਡਾ ਜੋੜਾ ਨਾ ਲੱਗੇ, ਇੰਨਾ ਸਤਿਕਾਰ। ਜਿਵੇਂ ਪਾਤਸ਼ਾਹ ਜੰਗ ਦੇ ਮੈਦਾਨ ਵਿੱਚ ਆਏ ਤੇ ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਜੇ ਤੁਹਾਡਾ ਹੁਕਮ ਹੋਵੇ ਮੈਂ ਸਾਹਿਬਜ਼ਾਦਿਆਂ ਦੇ ਸਰੀਰ ਤੇ ਆਪਣਾ ਕਬਰ ਕਸਾ ਪਾ ਜਾਵਾਂ, ਉਹਨਾਂ ਦੇ ਚਿਹਰੇ ਢੱਕ ਦੇਵਾਂ। ਤੇ ਪਾਤਸ਼ਾਹ ਦੇ ਬੜੇ ਪਿਆਰੇ ਬੋਲ ਸਨ, ਸ਼ਹੀਦ ਕੇ ਮੂੰਹ ਪੇ ਕਫਨ ਕਾ ਪਰਦਾ, ये शहादत का दस्तूर नहीं है, मेरा ही बेटा कफन में लेटे ये मुझको मंजूर नहीं है, और भी कितने लाल हैं मेरे जिन्होंने जहां शहीदी पाई, पुरजा पुरजा कट मरे पर ना दुश्मन को पिठ दिखलाई, एक के संग प्यार जताना ये कहीं का इंसाफ नहीं है, बेटे बेटे में भी जो फर्क समझे ऐसा भी कोई बाप नहीं है। ਪਾਤਸ਼ਾਹ ਕਹਿੰਦੇ, ਦਇਆ ਸਿੰਘਾ, ਜੇ ਸਿੱਖਾਂ ਦੇ ਵੀ ਢੱਕ ਸਕਣਾ ਹੈ ਤੇ ਜੀ ਸਦਕੇ ਢੱਕ ਜਾ, ਨਹੀਂ ਤੇ ਜਿਵੇਂ ਬਾਕੀ ਸਿੱਖ ਪਏ ਨੇ ਇਹਨਾਂ ਪੁੱਤਰਾਂ ਨੂੰ ਵੀ ਇਸੇ ਤਰ੍ਹਾਂ ਪਏ ਰਹਿਣ ਦੇ। ਚਮਕੌਰ ਦੀ ਗੜੀ ਨੂੰ ਛੱਡ ਕੇ ਤੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕੇ ਆਰਾਮ ਪਏ ਕਰਦੇ ਨੇ। ਦੂਸਰੇ ਪਾਸੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜਦੋਂ ਸਰਸਾ ਦੇ ਕਿਨਾਰੇ ਤੋਂ ਵਿਛੜਦੇ ਨੇ ਤੇ ਪਹਿਲੀ ਰਾਤ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਕੱਟਦੇ ਨੇ। ਹੁਣ ਸਾਹਿਬਜ਼ਾਦਿਆਂ ਕੋਲ ਤੇ ਦੁਨੀਆ ਦੀਆਂ ਸਾਰੀਆਂ ਸੁੱਖ ਸਹੂਲਤਾਂ ਸਨ, ਪਰ ਅੱਜ ਦੇਖੋ ਉਹੀ ਸਾਹਿਬਜ਼ਾਦੇ ਰਾਤ ਝੌਂਪੜੀ ਵਿੱਚ ਕੱਟ ਰਹੇ ਨੇ ਤੇ ਦਾਦੀ ਮਾਂ ਨੇ ਬੜੇ ਪਿਆਰ ਨਾਲ ਕਿਹਾ, ਕਹਿਣ ਲੱਗੀ, ਪੁੱਤਰੋ, ਸਿੱਖੀ ਦੀ ਨਿਸ਼ਾਨੀ ਹੀ ਇਹੀ ਹੈ ਕਿ ਸਿੱਖ ਜਿਹੜਾ ਹੈ ਉਹ ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿ ਕੇ ਜੀਵਨ ਬਤੀਤ ਕਰਦਾ ਹੈ। ਜਪਜੀ ਦੀ ਬਾਣੀ ਵਿੱਚ ਰੋਜ਼ ਪੜ੍ਹਦੇ ਹਾਂ ਨਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਰ, ਤੇ ਜਵਾਬ ਕੀ ਮਿਲਦਾ ਏ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਦੇਖੋ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਖੁਸ਼ੀ ਦੇ ਪਾਤਰ ਬਣਨਾ ਚਾਹੁੰਦੇ ਆ, ਅਸੀਂ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰੇ ਤੇ ਖੁਸ਼ ਹੋਣ, ਤੇ ਸਤਿਗੁਰੂ ਕਹਿੰਦੇ ਫਿਰ ਦਿਮਾਗ ਦੀਆਂ, ਮਨ ਦੀਆਂ ਸਿਆਣਪਾਂ ਛੱਡ ਦੇ, ਗੁਰੂ ਦੀ ਰਜ਼ਾ ਵਿੱਚ ਰਾਜੀ ਰਹਿਣਾ ਸ਼ੁਰੂ ਕਰ ਦੇ। ਖਸਮੇ ਸੋਈ ਭਾਵਦਾ, ਖਸਮੇ ਦਾ ਜਿਸ ਭਾਣਾ ਭਾਵੈ। ਗੁਰੂ ਨੂੰ ਕਿਹੜਾ ਸਿੱਖ ਚੰਗਾ ਲੱਗਦਾ ਹੈ? ਜਿਹੜੇ ਸਿੱਖ ਨੂੰ ਗੁਰੂ ਦਾ ਭਾਣਾ ਚੰਗਾ ਲੱਗਦਾ ਹੈ। ਅੱਜ ਮਾਤਾ ਨੇ ਕਿਹਾ, ਕਹਿਣ ਲੱਗੇ ਪੁੱਤਰੋ, ਜੀਵਨ ਵਿੱਚ ਦੁੱਖ ਤੇ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ, ਤੇ ਬਾਣੀ ਵੀ ਸਾਨੂੰ ਇਹੀ ਗੱਲ ਸਮਝਾਉਂਦੀ ਹੈ, ਦੁੱਖ ਦਾਰੂ ਸੁੱਖ ਰੋਗ ਭਇਆ। ਦੇਖੋ ਜਦੋਂ ਦੁੱਖ ਆਉਂਦਾ ਹੈ ਨਾ, ਮੁਸੀਬਤ ਆਉਂਦੀ ਹੈ, ਤੇ ਬੰਦਾ ਬੜੀ ਭਾਵਨਾ ਨਾਲ ਗੁਰਦੁਆਰੇ ਆਉਂਦਾ ਹੈ, ਬੜਾ ਰੋ ਰੋ ਕੇ ਅਰਦਾਸਾਂ ਕਰਦਾ ਹੈ ਕਿ ਦਾਤਾ ਸੁਣ ਲਾ। ਦੁੱਖ ਵਿੱਚ ਉਹਨੂੰ ਬੜਾ ਚੇਤੇ ਕਰਨੇ ਆ। ਬਾਣੀ ਚੱਲਦੀ ਰਹਿੰਦੀ ਹੈ ਘਰਾਂ ਵਿੱਚ ਵੀ, ਕੋਈ ਦੁਖੀ ਹੋਵੇ ਤੇ ਆਪਾਂ ਕਹਿੰਦੇ ਪਾਠ ਕਰਿਆ ਕਰ, ਬਾਣੀ ਪੜ੍ਹਿਆ ਕਰ। ਦੁੱਖ ਕੀ ਕਰਦਾ ਹੈ? ਸਾਨੂੰ ਰੱਬ ਦਾ ਅਹਿਸਾਸ ਕਰਵਾਉਂਦਾ ਹੈ, ਤੇ ਸੁੱਖ ਜਿਹੜੇ ਨੇ ਉਹ ਸਾਡੀ ਹਉਮੈ ਦਾ ਅਹਿਸਾਸ ਕਰਾਉਂਦੇ ਨੇ ਕਿ ਮੈਂ ਕੋਈ ਚੀਜ਼ ਹਾਂ। ਉਹ ਮਾਤਾ ਕਹਿਣ ਲੱਗੀ, ਪੁੱਤ ਇਹ ਦੁੱਖ ਵੀ ਸਾਡੇ ਜੀਵਨ ਦਾ ਹਿੱਸਾ ਹੈ। ਇੱਥੇ ਹੀ ਅਗਲੀ ਸਵੇਰ ਗੰਗੂ ਮਿਲਿਆ ਤੇ ਬੇਨਤੀ ਕੀਤੀ, ਮਾਤਾ ਜੀ ਕਿਰਪਾ ਕਰੋ, ਜਦੋਂ ਤੱਕ ਪਾਤਸ਼ਾਹ ਮਿਲ ਨਹੀਂ ਜਾਂਦੇ ਆਪ ਜੀ ਮੇਰੇ ਘਰ, ਮੇਰੇ ਪਿੰਡ ਸਹੇੜੀ ਚੱਲੋ। ਬੜੇ ਪਿਆਰ ਦੇ ਨਾਲ ਮਾਤਾ ਜੀ ਨੂੰ ਨਾਲ ਲੈ ਕੇ ਆਇਆ। ਪਰ ਜਿਸ ਵੇਲੇ ਘਰ ਵਿੱਚ ਆਇਆ ਤੇ ਇਹਨੂੰ ਪਤਾ ਚੱਲਿਆ ਕਿ ਮਾਤਾ ਜੀ ਦੇ ਕੋਲ ਸੋਨੇ ਦੀਆਂ ਮੋਹਰਾਂ ਨੇ, ਕੁਝ ਗਹਿਣੇ ਨੇ, ਤੇ ਮਨ ਵਿੱਚ ਲਾਲਚ ਪੈਦਾ ਹੋ ਗਿਆ। ਬਾਣੀ ਦਾ ਇੱਕ ਪਾਵਨ ਗੁਰਵਾਕ ਹੈ, ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ ਤੇ ਤੇ ਆਪ ਵਧਾਇਓ। ਦੇਖੋ ਭਰੋਸਾ ਸਾਡੇ ਮਨ ਦਾ ਵੀ ਕੋਈ ਨਹੀਂ। ਸਤਿਗੁਰੂ ਕਹਿੰਦੇ ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅਰਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ। ਮਨ ਦਾ ਕੋਈ ਭਰੋਸਾ ਨਹੀਂ, ਇਹਨੇ ਕਿਹੜੇ ਵੇਲੇ ਬੇਈਮਾਨ ਹੋ ਜਾਣਾ। ਅਕਸਰ ਆਪਾਂ ਘਰਾਂ ਵਿੱਚ ਦੇਖਦੇ ਹਾਂ, ਰਿਸ਼ਤੇਦਾਰੀਆਂ ਵਿੱਚ ਦੇਖਦੇ ਹਾਂ ਕਿ ਕਈ ਸਾਲਾਂ ਦੀ ਰਿਸ਼ਤੇਦਾਰੀ ਹੁੰਦੀ ਏ, ਜਦੋਂ ਜੀਵਨ ਵਿੱਚ ਲਾਲਚ ਆ ਜਾਂਦਾ ਏ ਤੇ ਬੰਦਾ ਆਪਣਿਆਂ ਨੂੰ ਵੀ ਮਾਰਨ ਲੱਗਿਆਂ ਦੇਰ ਨਹੀਂ ਲਾਉਂਦਾ। ਤਾਂ ਹੀ ਸਤਿਗੁਰੂ ਨੇ ਬਾਣੀ ਵਿੱਚ ਸਾਨੂੰ ਸੁਚੇਤ ਕੀਤਾ ਕਿ ਦੇਖੀ ਜੀਵਨ ਵਿੱਚ ਮਾੜਿਆਂ ਦਾ ਸੰਗਤ ਨਾ ਕਰੀ, ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਧੂਹੈ ਜਿੱਥੇ ਹੱਥ ਨਾ ਪਾਏ। ਜੇ ਤੈਨੂੰ ਪਤਾ ਹੈ ਕਿ ਜਿਹੜੇ ਨਾਲ ਮੈਂ ਸਾਂਝ ਪਾਲੀ ਬੈਠਾ ਇਹ ਬੰਦਾ ਬੜਾ ਲਾਲਚੀ ਹੈ, ਇਹ ਬਹੁਤ ਲੋਭੀ ਹੈ, ਤੇ ਸਤਿਗੁਰੂ ਕਹਿੰਦੇ ਬਚ ਕੇ ਰਵੀਂ, ਇਹਨੇ ਉੱਥੇ ਧੋਖਾ ਦੇਣਾ ਜਿੱਥੇ ਤੇਰੇ ਕੋਲੋਂ ਬਚਣ ਦਾ ਕੋਈ ਰਾਹ ਨਹੀਂ। ਤੇ ਜੇ ਆਪਾਂ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹਾਂ ਤੇ ਜ਼ਿੰਦਗੀ ਵਿੱਚ ਸੁਚੇਤ ਹੋ ਕੇ ਚੱਲੀਏ, ਜਿਹੜੇ ਲੋਭੀ ਨੇ, ਲਾਲਚੀ ਨੇ, ਉਹਨਾਂ ਤੋਂ ਦੂਰ ਹੋ ਕੇ ਚੱਲੀਏ, ਕਿਉਂਕਿ ਜਦੋਂ ਅੰਦਰ ਲਾਲਚ ਆਣ ਕੇ ਬੈਠਦਾ ਹੈ ਨਾ, ਤੇ ਦੇਖੋ ਲਾਲਚ ਕੀ ਕਰਾ ਦਿੰਦਾ ਹੈ। ਗੰਗੂ ਆਇਆ ਤੇ ਸੀ ਮਾਤਾ ਨੂੰ ਨਾਲ ਲੈ ਕੇ ਕਿ ਸੇਵਾ ਕਰਾਂਗਾ, ਪਰ ਅੰਦਰ ਕੀ ਬੈਠ ਗਿਆ? ਲਾਲਚ ਬੈਠ ਗਿਆ। ਜਿਵੇਂ ਆਪਾਂ ਇੱਕ ਛੋਟਾ ਜਿਹਾ ਬੀਜ ਧਰਤੀ ਵਿੱਚ ਬੀਜਦੇ ਹਾਂ ਨਾ, ਤੇ ਦੇਖੋ ਜਦੋਂ ਬੀਜਦੇ ਹਾਂ ਬੜਾ ਛੋਟਾ ਹੁੰਦਾ ਹੈ, ਪਰ ਕੁਝ ਸਾਲਾਂ ਵਿੱਚ ਹੀ ਵੱਡਾ ਦਰਖਤ ਬਣ ਜਾਂਦਾ ਹੈ। ਇਸੇ ਤਰ੍ਹਾਂ ਮਨੋਵਿਗਿਆਨਕ ਤੌਰ ਤੇ ਜਦੋਂ ਸਾਡੇ ਅੰਦਰ ਇੱਕ ਵਾਰੀ ਕੋਈ ਮਾੜਾ ਖਿਆਲ ਆਣ ਕੇ ਬੈਠ ਗਿਆ ਤੇ ਹੌਲੀ ਹੌਲੀ ਉਹ ਖਿਆਲ ਜਿਹੜਾ ਹੈ ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ। ਤੇ ਅਕਸਰ ਜਿਸ ਸਮਾਜ ਵਿੱਚ ਆਪਾਂ ਅੱਜ ਜੀ ਰਹੇ ਹਾਂ, ਇੱਥੇ ਹਰੇਕ ਬੰਦਾ ਹੀ ਲਾਲਚ ਦੇ ਨਾਲ, ਲੋਭ ਦੇ ਨਾਲ ਭਰਿਆ ਹੋਇਆ ਹੈ। ਅੱਜ ਜਿਸ ਵੇਲੇ ਅੱਧੀ ਕੁ ਰਾਤ ਦਾ ਸਮਾਂ ਹੋਇਆ ਤੇ ਕਵੀ ਅੱਲਾ ਯਾਰ ਖਾਂ ਜੋਗੀ ਦੇ ਬਚਨ ਨੇ, कहते हैं जब वक्त हुआ आधी रात का, दिल में किया ना खौफ कुछ आका की बात का, मोहरों का बदरा और वो डब्बा उड़ा गया, धोखे से ब्राह्मण खजाना चुरा गया। ਇਹਨੇ ਰਾਤ ਦੇ ਹਨੇਰੇ ਵਿੱਚ ਕੀ ਕੀਤਾ? ਮਾਤਾ ਜੀ ਦੇ ਪਾਸੋਂ ਉਹ ਮੋਹਰਾਂ ਤੇ ਸੋਨੇ ਦੇ ਗਹਿਣਿਆਂ ਵਾਲਾ ਜਿਹੜਾ ਡੱਬਾ ਸੀ ਚੁਰਾ ਲਿਆ। ਪਿੰਡੋਂ ਬਾਹਰ-ਬਾਹਰ ਇੱਕ ਪਾਣੀ ਦਾ ਚੋਅ ਹੈ, ਪਾਣੀ ਦਾ ਨਾਲਾ ਹੈ, ਉਹਦੇ ਵਿੱਚ ਜਾ ਕੇ ਮੋਹਰਾਂ ਤੇ ਗਹਿਣੇ ਦਬਾ ਆਇਆ। ਸਵੇਰ ਹੋਈ ਹੈ, ਮਾਤਾ ਜੀ ਨੇ ਬੜੇ ਪਿਆਰ ਨਾਲ ਪੁੱਛਿਆ ਕਿ ਪੁੱਤ ਗੰਗੂ, ਤੂੰ ਚੰਗਾ ਕੀਤਾ ਗਹਿਣੇ ਤੇ ਮੋਹਰਾਂ ਸੰਭਾਲ ਲਈਆਂ। ਕਹਿਣ ਲੱਗਾ, ਦਾਦੀ ਮਾਂ, ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ, ਮੈਂ ਤੁਹਾਨੂੰ ਆਪਣੇ ਘਰ ਵਿੱਚ ਲੈ ਕੇ ਆਇਆ, ਤੁਸੀਂ ਮੈਨੂੰ ਹੀ ਚੋਰ ਦੱਸ ਰਹੇ ਹੋ, ਮੇਰੇ ਕੋਲ ਤੁਹਾਡਾ ਕੋਈ ਸਮਾਨ ਨਹੀਂ। ਮੋਰਿੰਡੇ ਗਿਆ, ਜਾਨੀ ਖਾਂ ਤੇ ਮਾਨੀ ਖਾਂ ਦੋ ਸਿਪਾਹੀਆਂ ਨੂੰ ਨਾਲ ਲੈ ਕੇ ਆਇਆ, ਜਿਹੜੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਸਹੇੜੀ ਪਿੰਡ ਤੋਂ ਮੋਰਿੰਡੇ ਲੈ ਕੇ ਜਾਂਦੇ ਨੇ। ਇਹ 3 ਕੁ ਕਿਲੋਮੀਟਰ ਦੀ ਹੀ ਦੂਰੀ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਰਾਤ ਟਿਕਾਇਆ ਜਾਂਦਾ। ਉਹ ਜੇਲ੍ਹ, ਉਹ ਕੋਤਵਾਲੀ ਅੱਜ ਵੀ ਸੰਭਾਲੀ ਹੋਈ ਹੈ। ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਕੋਤਵਾਲੀ ਸਾਹਿਬ ਮੋਰਿੰਡੇ ਦੀ ਧਰਤੀ ਤੇ। ਵਜ਼ੀਰ ਖਾਨ ਤੱਕ ਸੁਨੇਹਾ ਭੇਜਿਆ ਗਿਆ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਾਂ ਗ੍ਰਿਫਤਾਰ ਕਰ ਲਿਆ। ਵਜ਼ੀਰ ਖਾਨ ਬਹੁਤ ਖੁਸ਼ ਹੋਇਆ ਤੇ ਸੁਨੇਹਾ ਭੇਜਿਆ ਕਿ ਇਹਨਾਂ ਨੂੰ ਮੋਰਿੰਡੇ ਤੋਂ ਤੋਰ ਕੇ ਸਰਹੰਦ ਲਿਆਂਦਾ ਜਾਵੇ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਬਾਗੀਆਂ ਦੇ ਨਾਲ ਕਿਹੋ ਜਿਹਾ ਵਿਹਾਰ ਕਰਦੀ ਹੈ, ਕੋਈ ਹੋਰ ਸਾਡੇ ਵਿਰੁੱਧ ਨਾ ਚੱਲ ਸਕੇ।
ਮੋਰਿੰਡੇ ਤੋਂ ਸਰਹੰਦ 20-22 ਕਿਲੋਮੀਟਰ ਦਾ ਪੈਂਡਾ ਬਣਦਾ ਹੈ। ਇਹ ਸਾਰਾ ਰਸਤਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਇਹਨਾਂ ਨੇ ਤੁਰ ਕੇ ਤੈਅ ਕੀਤਾ। ਸ਼ਾਮ ਨੂੰ ਸਰਹੰਦ ਪਹੁੰਚੇ ਨੇ, ਜਿੱਥੇ ਟਿਕਾਣਾ ਕਿੱਥੇ ਕਰਵਾਇਆ ਹੈ? ਠੰਡੇ ਬੁਰਜ ਦੇ ਅੰਦਰ। ਉਹ ਬੁਰਜ ਜਿਹਦੇ ਚਾਰ ਚੁਫੇਰੇ ਪਾਣੀ ਵਾਲਾ ਤਲਾਬ ਬਣਿਆ ਹੋਇਆ ਸੀ ਤੇ ਗਰਮੀਆਂ ਅੰਦਰ ਵੀ ਹਵਾਵਾਂ ਜਦੋਂ ਪਾਣੀ ਨਾਲ ਛੂਹ ਕੇ ਉੱਪਰ ਨੂੰ ਜਾਂਦੀਆਂ ਸਨ ਤੇ ਠੰਡ ਮਹਿਸੂਸ ਹੁੰਦੀ ਸੀ। ਸਿਆਲ ਦੀ ਰੁੱਤ ਵਿੱਚ ਬਹੁਤ ਜ਼ਿਆਦਾ ਠੰਡਾ ਤੇ ਦੋ ਹੀ ਉਮਰਾਂ ਵਿੱਚ ਜ਼ਿਆਦਾ ਠੰਡ ਲੱਗਦੀ ਹੈ, ਬਚਪਨ ਵਿੱਚ ਤੇ ਬੁਢਾਪੇ ਵਿੱਚ। ਆਹ ਹੁਣ ਸਿਆਲ ਚੱਲ ਰਿਹਾ ਹੈ ਤੇ ਆਪਾਂ ਕੀ ਕਹਿੰਦੇ ਆ ਕਿ ਬੱਚਿਆਂ ਨੂੰ ਠੰਡ ਤੋਂ ਬਚਾ ਕੇ ਰੱਖਿਓ ਤੇ ਬਜ਼ੁਰਗਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਵੀ ਘਰੋਂ ਬਾਹਰ ਨਾ ਨਿਕਲਿਓ, ਕਿਤੇ ਤੁਹਾਨੂੰ ਠੰਡ ਨਾ ਲੱਗ ਜਾਵੇ। ਇੱਕ ਪਾਸੇ ਬਜ਼ੁਰਗ ਮਾਤਾ ਗੁਜਰ ਕੌਰ, ਦੂਸਰੇ ਪਾਸੇ ਛੋਟੇ ਸਾਹਿਬਜ਼ਾਦੇ, ਉਮਰਾਂ ਨੇ 7 ਸਾਲ ਤੇ 9 ਸਾਲ ਦੀਆਂ। ਪਰ ਦਾਦੀ ਕੀ ਕਰਦੀ ਹੈ? ਸ਼ਹੀਦਾਂ ਦੀਆਂ ਗਾਥਾਂ ਸੁਣਾ ਕੇ ਤੇ ਉਹਨਾਂ ਦੇ ਖੂਨ ਨੂੰ ਨਿੱਘਿਆਂ ਕਰਦੀ ਹੈ। ਕਹਿਣ ਲੱਗੀ, ਪੁੱਤਰੋ, ਆਪਾਂ ਸੱਚ ਦੀ ਖਾਤਰ ਇਹਨਾਂ ਸਰੀਰਾਂ ਦੀ ਤੁਸੀਂ ਪਰਵਾਹ ਨਹੀਂ ਕਰਨੀ। ਤੁਹਾਡੇ ਦਾਦਾ ਗੁਰੂ ਤੇਗ ਬਹਾਦਰ ਮਹਾਰਾਜ ਸ਼ਹਾਦਤ ਦਾ ਜਾਮ ਪੀਂਦੇ ਨੇ ਦੂਸਰਿਆਂ ਦੇ ਧਰਮ ਨੂੰ ਬਚਾਉਣ ਦੀ ਖਾਤਰ। ਤੁਸੀਂ ਆਪਣੇ ਸੱਚ ਤੇ ਖੜੇ ਰਹਿਣਾ ਹੈ, ਜੀਵਨ ਦੀ ਪਰਵਾਹ ਨਹੀਂ ਕਰਨੀ, ਸਰੀਰਾਂ ਦੀ ਪਰਵਾਹ ਨਹੀਂ ਕਰਨੀ। ਅਗਲੀ ਸਵੇਰ ਹੋਈ ਹੈ ਤੇ ਸੂਬੇ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਪਈ। ਜਿਵੇਂ ਹੀ ਅੰਦਰ ਗਏ ਨੇ, ਦੋਵਾਂ ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ। ਵਜ਼ੀਰ ਖਾਨ ਬੜਾ ਹੈਰਾਨ ਹੋਇਆ ਕਿ ਛੋਟੀਆਂ ਉਮਰਾਂ ਅੰਦਰ ਏਡਾ ਵੱਡਾ ਜਜ਼ਬਾ। ਪਹਿਲਾਂ ਪਿਆਰ ਦੇ ਨਾਲ ਸਮਝਾਇਆ, ਲਾਲਚ ਵੀ ਦਿੱਤਾ, ਮਠਿਆਈਆਂ ਮੰਗਾਈਆਂ, ਖਿਡੌਣੇ ਮੰਗਾਏ ਕਿ ਛੋਟੇ ਬੱਚੇ ਨੇ ਸ਼ਾਇਦ ਖਿਡੌਣਿਆਂ ਵਿੱਚ ਹੀ ਪਰਚ ਜਾਣ। ਪਰ ਸਾਹਿਬਜ਼ਾਦੇ ਕਹਿੰਦੇ ਨੇ, ਵਜ਼ੀਰ ਖਾਂ, ਤੂੰ ਸਾਨੂੰ ਡਰਾ ਨਹੀਂ ਸਕਦਾ, ਲਾਲਚ ਦੇ ਨਾਲ ਸਾਨੂੰ ਭਟਕਾ ਨਹੀਂ ਸਕਦਾ। ਆਖਰ ਤੂਤ ਦੀਆਂ ਸ਼ਮਕਾਂ ਮੰਗਾਈਆਂ ਗਈਆਂ ਤੇ ਦੋਵਾਂ ਸਾਹਿਬਜ਼ਾਦਿਆਂ ਨੂੰ ਸ਼ਮਕਾਂ ਦੇ ਨਾਲ ਕੁੱਟਿਆ ਗਿਆ, ਸਰੀਰਾਂ ਤੇ ਲਾਸ਼ਾਂ ਪਾਈਆਂ ਗਈਆਂ ਤੇ ਵਾਪਸ ਦਾਦੀ ਮਾਂ ਕੋਲ ਭੇਜ ਦਿੱਤਾ। ਦਾਦੀ ਮਾਂ ਨੇ ਫਿਰ ਘੁੱਟ ਕੇ ਗਲਵੱਕੜੀ ਵਿੱਚ ਲਿਆ ਤੇ ਕਹਿਣ ਲੱਗੀ, ਪੁੱਤਰੋ, ਘਬਰਾਇਓ ਨਾ, ਇਹ ਜ਼ਖਮ ਕੇਵਲ ਸਰੀਰ ਦੇ ਨੇ, ਤੁਹਾਡੀ ਆਤਮਾ ਚੜ੍ਹਦੀ ਕਲਾ ਵਿੱਚ ਹੋਵੇ। ਸਰੀਰ ਆਉਣ ਜਾਣ ਵਾਲੀ ਖੇਡ ਹੈ, ਇਹ ਤੇ ਮਿੱਟੀ ਹੈ, ਤੁਸੀਂ ਸੱਚ ਦੇ ਨਾਲ ਜੁੜੇ ਰਹਿਣਾ। ਅਗਲੇ ਦਿਨ ਫਿਰ ਪੇਸ਼ੀ ਹੋਈ, ਫਿਰ ਉਹੀ ਵਰਤਾਰਾ, ਡਰਾਵਾ ਵੀ ਦਿੱਤਾ ਗਿਆ, ਫਿਰ ਉਹਨਾਂ ਨੂੰ ਲਾਲਚ ਵੀ ਦਿੱਤਾ ਗਿਆ।
ਪਰ ਜਦੋਂ ਸਾਹਿਬਜ਼ਾਦੇ ਨਾ ਮੰਨੇ ਤੇ ਆਖਰ ਕਾਜੀ ਕੋਲੋਂ ਫਤਵਾ ਜਾਰੀ ਕਰਵਾਤਾ ਕਿ ਦੋਵਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਵਾਪਸ ਦਾਦੀ ਦੇ ਕੋਲ ਭੇਜਿਆ ਤੇ ਦੱਸਿਆ, ਦਾਦੀ ਮਾਂ, ਕੱਲ੍ਹ ਨੂੰ ਸਾਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਦੇਖੋ, ਹੈ ਬਹੁਤ ਵੱਡੀ ਘਟਨਾ ਕਿ ਛੋਟੇ ਛੋਟੇ ਬੱਚਿਆਂ ਦੇ ਉੱਪਰ ਏਡਾ ਵੱਡਾ ਜ਼ੁਲਮ ਕਰਨਾ। ਪਰ ਦਾਦੀ ਮਾਂ ਫਿਰ ਹੌਸਲਾ ਦਿੰਦੀ ਹੈ ਕਿ ਪੁੱਤਰੋ, ਤੁਸੀਂ ਘਬਰਾਉਣਾ ਨਹੀਂ, ਆਪਾਂ ਸੱਚ ਤੇ ਖੜੇ ਰਹਿਣਾ ਹੈ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਅਗਲੀ ਸਵੇਰ ਹੋਈ ਤੇ ਦਾਦੀ ਮਾਂ ਨੇ ਆਪ ਸੋਹਣੀਆਂ ਦਸਤਾਰਾਂ ਸਜਾ ਕੇ ਦਿੱਤੀਆਂ, ਆਪ ਪੁਸ਼ਾਕਾਂ ਬਦਲ ਕੇ ਦਿੱਤੀਆਂ ਕਿ ਪੁੱਤ, ਅੱਜ ਸ਼ਹਾਦਤਾਂ ਦਾ ਜਾਮ ਪੀਣ ਵਾਸਤੇ ਚੱਲੇ ਹੋ। ਜਿਵੇਂ ਹੀ ਸਾਹਿਬਜ਼ਾਦੇ ਕਚਹਿਰੀ ਵਿੱਚ ਪਹੁੰਚੇ ਨੇ, ਉੱਥੇ ਮਿਸਤਰੀ ਬੁਲਾਇਆ ਗਿਆ, ਇਲਾਕੇ ਦੇ ਲੋਕ ਬੁਲਾਏ ਗਏ ਦੇਖਣ ਵਾਸਤੇ ਕਿ ਛੋਟੇ ਬੱਚਿਆਂ ਨੂੰ ਕਿਵੇਂ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਂਦਾ। ਜਿਵੇਂ ਹੀ ਮਿਸਤਰੀ ਕੰਧ ਚਿਣ ਰਿਹਾ ਹੈ, ਅੱਧ ਕੁ ਤੱਕ ਕੰਧ ਪਹੁੰਚੀ ਹੈ ਤੇ ਪੰਥ ਪ੍ਰਕਾਸ਼ ਦੇ ਬੋਲ ਨੇ, ਨਾਜ਼ਮ ਪਾਪੀ ਕਹਿਓ ਸੁਣਾਈ, ਦੇਹੂ ਦੀਵਾਰ ਮੈਂ ਇਨ੍ਹੇਂ ਚਿਨਾਈ, ਜੇ ਮਾਨੇਗੇ ਦੀਨ ਹਮਾਰਾ, ਤਉ ਕਰੋ ਇਨਕਾ ਛੁਟਕਾਰਾ। ਉਤੋਂ ਦਰੋਗਾ ਸੈਯਦ ਅਹਾਂ, ਬਸਨੇ ਹਾਰ ਸਮਾਣੇ ਅਹਾਂ, ਪਕੜ ਲੈ ਗਇਓ ਜਹਾਂ ਮਿਮਾਰ, ਬੁਰਜ ਰਹੇ ਤੇ ਕਰ ਤਿਆਰ। ਇਨ ਦੋਨੋਂ ਕੋ ਬੀਚ ਦੀਵਾਰੇ, ਚਿਣਨ ਲਗੇ ਪਾਹਨ ਦਿਲ ਭਾਰੇ। ਗੋਡਿਆਂ ਤੋੜੀ ਕੰਧ ਜੋ ਆਈ, ਚਿਣਦੇ ਜਾਵਣ ਤੁਰਕ ਕਸਾਈ। ਜਾਏ ਵਜੀਦੇ ਫਿਰ ਪੁਕਾਰਾ, ਹੁਣ ਵੀ ਮੰਨੋ ਹੋਏ ਛੁਟਕਾਰਾ। ਦੇਣ ਕਬੂਲੋ ਮੌਜਾਂ ਮਾਣੋ, ਕਿਉ ਖੋਵਤ ਹੋ ਜਾਣ ਅਜਾਣੋ। ਜੋਰਾਵਰ ਸਿੰਘ ਇਉ ਫਰਮਾਈ, ਤੁਰਕ ਹਰਾਮੀ ਕਰਤ ਬੁਰਾਈ। ਤੁਮਰੇ ਕਹੈ ਧਰਮ ਨਾ ਤਜ ਹੈ, ਧਰਮ ਹਮਾਰੀ ਰਾਖੇ ਲੱਜ ਹੈ। ਕਹਿਣ ਲੱਗੇ, ਤੇਰੇ ਕਹਿਣ ਤੇ ਆਪਾਂ ਧਰਮ ਨਹੀਂ ਛੱਡ ਸਕਦੇ। ਆਖਰ ਉਹ ਕੰਧ ਸਿਰਾਂ ਤੋਂ ਉੱਪਰ ਗਈ, ਸਵਾਸ ਬੰਦ ਹੋਣ ਲੱਗੇ, ਸਾਹ ਰੁਕਣ ਲੱਗੇ ਤੇ ਸਾਹਿਬਜ਼ਾਦਿਆਂ ਦੇ ਸਰੀਰ ਢਿੱਲੇ ਪਏ ਤੇ ਉਹ ਕੰਧ ਜਿਹੜੀ ਹੈ ਡਿੱਗ ਗਈ। ਇੱਟਾਂ ਸਾਹਿਬਜ਼ਾਦਿਆਂ ਦੇ ਸਰੀਰਾਂ ਤੇ ਆਣ ਕੇ ਡਿੱਗੀਆਂ, ਪਰ ਸਵਾਸ ਅਜੇ ਚੱਲਦੇ ਨੇ। ਵਜ਼ੀਰ ਖਾਨ ਨੇ ਦੋ ਮਨੁੱਖ ਬੁਲਾਏ ਨੇ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਇਹਨਾਂ ਦਾ ਮੁਕੱਦਮਾ ਇਹਦੀ ਕਚਹਿਰੀ ਵਿੱਚ ਚੱਲਦਾ ਹੈ। ਕਹਿਣ ਲੱਗਾ, ਤੁਸੀਂ ਸਾਹਿਬਜ਼ਾਦਿਆਂ ਨੂੰ ਜ਼ੁਬਾ ਕਰਦੇ ਹੋ। ਜ਼ੁਬਾ ਦਾ ਅਰਥ ਹੈ ਕਿ ਜਿਉਂਦੇ ਜੀ ਬੰਦੇ ਦੀ ਸਾਹ ਰਗ ਕੱਟ ਦੇਣੀ।
ਉਹ ਦੋ ਜਲਾਦਾਂ ਨੇ ਹੱਥਾਂ ਵਿੱਚ ਛੁਰੀਆਂ ਲਈਆਂ, ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਆਪਣੇ ਗੋਡੇ ਧਰੇ ਤੇ ਛੁਰੀ ਦੇ ਨਾਲ ਉਹਨਾਂ ਦੀਆਂ ਸਾਹ ਰਗਾਂ ਕੱਟ ਦਿੱਤੀਆਂ ਗਈਆਂ। ਉਹ ਦੋਵੇਂ ਸਾਹਿਬਜ਼ਾਦੇ ਸ਼ਹਾਦਤਾਂ ਦਾ ਜਾਮ ਪੀ ਗਏ, ਪਰ ਸਾਡੇ ਵਾਸਤੇ ਪੂਰਨੇ ਪਾ ਕੇ ਗਏ ਕਿ ਭਾਈ ਇਹ ਜੀਵਨ ਜਿਹੜਾ ਹੈ, ਸਰੀਰ ਜਿਹੜੇ ਨੇ ਇਹ ਚਲਾਏਮਾਨ ਨੇ, ਤੁਸੀਂ ਸੱਚ ਤੋਂ ਨਹੀਂ ਡੋਲਣਾ, ਧਰਮ ਤੋਂ ਨਹੀਂ ਡੋਲਣਾ। ਦੁੱਖ ਤੇ ਸੁੱਖ ਜੀਵਨ ਦਾ ਹਿੱਸਾ ਹਨ, ਪਰ ਅੱਜ ਆਪਾਂ ਉਹਨਾਂ ਸਾਹਿਬਜ਼ਾਦਿਆਂ ਨੂੰ ਜਿੱਥੇ ਚੇਤੇ ਕਰਦੇ ਹਾਂ, ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਹਾਂ, ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਵਰਗਾ ਸਿਦਕ ਸਾਡੇ ਵੀ ਜੀਵਨ ਵਿੱਚ ਆਵੇ। ਤੇ ਦਮਦਮਾ ਸਾਹਿਬ ਦੀ ਧਰਤੀ ਤੇ ਜਦੋਂ ਮਾਤਾ ਸਾਹਿਬ ਕੌਰ ਪੁੱਛਦੇ ਨੇ ਕਿ ਪਾਤਸ਼ਾਹ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ, ਤੇ ਸਾਡੇ ਵੱਲ ਹੀ ਹੱਥ ਕਰਕੇ ਪਾਤਸ਼ਾਹ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਆਓ ਆਪਾਂ ਵੀ ਯਤਨ ਕਰੀਏ, ਜਿਹੜੇ ਬੱਚੇ ਸਾਡੇ ਘਰਾਂ ਵਿੱਚ ਨੇ ਇਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੀ ਪੁੱਤਰ ਨੇ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਵੀ ਇਹਨਾਂ ਦੀ ਪਾਲਣਾ ਇਸੇ ਤਰੀਕੇ ਨਾਲ ਕਰੀਏ ਕਿ ਇਹਨਾਂ ਦੇ ਜੀਵਨ ਵਿੱਚ ਚੰਗੇ ਗੁਣ ਭਰੀਏ। ਜਦੋਂ ਚੰਗੇ ਗੁਣ ਭਰਾਂਗੇ ਤੇ ਸਾਡਾ ਵੀ ਜੀਵਨ ਸੁਖਦਾਈ ਤੇ ਆਨੰਦਮਈ ਹੋਵੇਗਾ। ਇਹੀ ਸਾਹਿਬਜ਼ਾਦਿਆਂ ਦੇ ਦਿਨ ਮਨਾਉਣ ਦੀ ਅਸਲੀ ਗਾਥਾ ਹੈ। ਇੱਕ ਅਦੀਬ ਦੇ ਬੜੇ ਪਿਆਰੇ ਬੋਲ ਨੇ, ਉਹ ਲਿਖਦਾ, ਹਮ ਜਬ ਵੀ ਤੁਮਰੇ ਦਰ ਪੇ ਗਏ, ਲੇਕਰ ਹਾਥੋਂ ਮੇਂ ਫੂਲ ਗਏ, ਉਹ ਫਿਰਨਾ ਹਰਸ਼ ਮੱਕੇ ਕਾ, ਉਹ ਰੁਕਣਾ ਗਿਰਤੇ ਪਾਥਰ ਕਾ, ਹਰ ਚੀਜ਼ ਤੁਮਾਰੀ ਯਾਦ ਰਹੀ, ਪੈਗਾਮ ਤੁਮਾਰਾ ਭੂਲ ਗਏ। ਇਤਿਹਾਸ ਹਰੇਕ ਸਾਲ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਕੋਸ਼ਿਸ਼ ਕਰਿਆ ਕਰੀਏ ਕਿ ਉਹ ਇਤਿਹਾਸ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਸਤਿਗੁਰੂ ਸਾਡੇ ਸਭਨਾਂ ਤੇ ਕਿਰਪਾ ਕਰਨ। ਦਿੱਤੇ ਹੋਏ ਸਮੇਂ ਦੀ ਇੱਥੇ ਹੀ ਸਮਾਪਤੀ ਹੈ। ਹੁਣ ਸਾਡੇ ਪਾਸ ਸਾਡੇ ਬਹੁਤ ਸਤਿਕਾਰਯੋਗ ਗਿਆਨੀ ਹਰਪ੍ਰੀਤ ਸਿੰਘ ਜੀ ਵੜੈਚ, ਉਹ 10-15 ਮਿੰਟ ਵਾਸਤੇ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਕਰਨਗੇ। ਦਾਸਰਿਆਂ ਨੂੰ ਇੱਥੇ ਹੀ ਆਗਿਆ ਬਖਸ਼ਿਸ਼ ਕਰੋ, ਕਿਉਂਕਿ ਸਵੇਰੇ ਅੰਮ੍ਰਿਤ ਵੇਲੇ ਦੇ ਦੀਵਾਨ ਪਿੰਡ ਧੁੱਪ ਸੜੀ ਬਟਾਲੇ ਹਨ, ਸੋ ਇਸ ਕਰਕੇ ਉੱਥੇ ਪਹੁੰਚਣਾ ਹੈ। ਸੋ ਇੰਨੀ ਸੇਵਾ ਪ੍ਰਵਾਨ ਕਰਨੀ, ਸਤਿਗੁਰ ਕਿਰਪਾ ਕਰਨਾ। ਸਾਡੀ ਸਭਨਾਂ ਦੇ ਗੁਰੂ ਦੇ ਚਰਨਾਂ ਵਿੱਚ ਇੱਕੋ ਹੀ ਅਰਦਾਸ, ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਮਾਲਕ ਕਦੇ ਨਾ ਵਿਸਰੇ। ਅੰਤ ਵਿੱਚ ਬੁਲਾਓ ਫਤਿਹ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।